ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ 24 ਤੇ ਮੈਂ ਹਾਂ ਰੋਸ਼ਨ ਕੋਲੋਤਰਾ ਪਰसों ਇੱਕ ਬਹੁਤ ਵੱਡਾ ਪੰਗਾ ਪਿਆ ਸੀ ਪਿੰਡ ਖਵਾੜੇ ਦੇ ਵਿੱਚ ਜਦੋਂ ਕਿ ਪਿੰਡ ਵਾਲਿਆਂ ਨੇ ਇੱਕ ਰੈਸਲ ਮਾਲਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਦੀ ਜ਼ਮੀਨ ਤੋਂ ਰੈਸਲ ਮਾਲਕ ਆਪਣੀਆਂ ਗੱਡੀਆਂ ਲਗਾ ਰਹੇ ਸੀ ਤੇ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਰੈਸਲ ਮਾਲਕਾਂ ਨੇ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਦੱਸਿਆ ਜਾਂਦਾ ਹੈ ਕਿ ਰੈਸਲ ਮਾਲਕ ਹੈ ਜੋ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ ਅਤੇ ਆਪਣੇ ਆਪ ਨੂੰ ਦੱਸਦਾ ਹੈ ਕਿ ਮੈਂ ਇੱਕ ਐਮਐਲਏ ਹਾਂ ਅੱਜ ਉਸ ਪਰਿਵਾਰ ਦਾ ਦੁੱਖ ਦਰਦ ਬੰਡਾਲ ਲਈ ਸਾਬਕਾ ਐਮਐਲਏ ਜਗਿੰਦਰਪਾਲ ਜੀ ਇੱਥੇ ਪਹੁੰਚਿਆ ਤੇ ਜਗਿੰਦਰਪਾਲ ਜੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਜਿਹੜਾ ਪੋਇਆ ਹਲਕਾ ਹੈ ਸਾਡਾ ਆਪਣਾ ਹਲਕਾ ਹੈ ਪੋਇਆ ਹਲਕਾ ਮੇਰਾ ਆਪਣਾ ਪਰਿਵਾਰ ਹੈ ਤੇ ਮੈਂ ਤੁਹਾਡੇ ਨਾਲ ਹਾਂ ਕਭਰਾਨ ਦੀ ਕੋਈ ਲੋੜ ਨਹੀਂ ਮੈਂ ਰੋਸਨ ਕੋਲੋਤਰਾ ਕੈਮਰਾਮੈਨ ਅਸੋਖ ਦੇ ਨਾਲ ਲੋਕਾਂ ਵੱਲੋਂ ਨਜਾਇਜ਼ ਮਾਈਨਿੰਗ ਲੈ ਕੇ ਗੱਡੀਆਂ ਰੋਕੀਆਂ ਜੇ ਸੀ ਤੇ ਲੋਕਾਂ ਦੇ ਹਮਲਾ ਕਰ ਦਿੱਤਾ ਗਿਆ ਸੀਗਾ ਉਹਨਾਂ ਵੱਲੋਂ ਤੇ ਅੱਜ ਤੁਸੀਂ ਇਸ ਇਲਾਕੇ ਦਾ ਦੌਰਾ ਕੀਤਾ ਕੀ ਕਹਿਣਾ ਚਾਹੁੰਦੇ ਹੋ ਉਹਦਾ ਪਤਾ ਵੀ ਲਿਆ ਉਹ ਕੋ ਬੜੇ ਅਫਸੋਸ ਦੀ ਗੱਲ ਹੈ ਜਦੋਂ ਵੀ ਕੋਈ ਇੰਡਸਟਰੀ ਲੱਗਦੀ ਹੈ ਚਾਹੇ ਕੋਈ ਕ੍ਰੈਸ਼ਾ ਲੱਗਦਾ ਹੈ ਉਹਦੀ ਐਨਸੀਟੀ ਲਿਖਿਆ ਹੁੰਦਾ ਹੈ ਕਿ ਜਿੱਥੋਂ ਤੁਸੀਂ ਮਾਲ ਪੁੱਟਣਾ ਹੈ ਉਹਦੇ ਸੱਜੇ ਖੱਬੇ ਜਿਹੜੇ ਵੀ ਲੋਕੀ ਵਸਿੰਦੇ ਰਹਿੰਦੇ ਆ ਉਹਨਾਂ ਲੋਕਾਂ ਦੇ ਅੰਡਰਸਟੈਂਡਿੰਗ ਤੋਂ ਬਿਨਾਂ ਨਈ ਮਾਇਨੇ ਕੀਤੀ ਜਾਂਦੀ ਔਰ ਉਹਨਾਂ ਲੋਕਾਂ ਨੂੰ ਜਿਹੜੀ ਕੋਈ ਡਿਮਾਂਡ ਆ ਉਹਨਾਂ ਦੀ ਡਿਮਾਂਡ ਵੀ ਪੂਰੀ ਕੀਤੀ ਜਾਂਦੀ ਹੈ ਤੇ ਇਹ ਕਿਹੜੀ ਡਿਮਾਂਡ ਹੋਈ ਅਗਰ ਲੋਕਾਂ ਨੂੰ ਤਕਲੀਫ ਹੈ ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਧੱਕੇ ਨਾਲ ਮਾਲ ਪੁੱਟਿਆ ਜਾਏ ਉਹਨਾਂ ਦੀ ਜ਼ਮੀਨਾਂ ਦੇ ਵਿੱਚੋਂ ਧੱਕੇ ਨਾਲ ਰਸਤਾ ਕੱਢਿਆ ਜਾਏ ਤੇ ਅਗਰ ਉਹ ਪੁੱਛਦੇ ਹੈ ਤੇ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਏ ਇਹ ਇਸ ਤਰ੍ਹਾਂ ਨਹੀਂ ਚੱਲਣਾ ਇਹ ਜਿਹੜੀ ਵੀ ਗ੍ਰੈਸ਼ਰ ਵਾਲੀ ਇੱਥੇ ਆਏ ਨੇ ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਮੈਂ ਕਹਿਣਾ ਚਾਹਨਾ ਤੇ ਤੁਸੀਂ ਇਹ ਨਾ ਸੋਚਿਓ ਤੇ ਸਾਡੇ ਹਲਕੇ ਨੂੰ ਤੁਸੀਂ ਡਰਾ ਲੋਗੇ ਜਿਹੜਾ ਮਰਗੀ ਮਾਈਨਿੰਗ mafia ਹੈ ਇਹਨਾਂ ਨੂੰ ਬੰਦੇ ਦੇ ਪੋਤੋ ਬਣਾਵਾਂਗੇ ਜਿੱਥੇ ਵੀ ਪਹਿਲੀ ਗੱਲ ਤੇ ਇਹ ਹੈ ਕਿ ਸਰਕਾਰ ਇਹ ਜਗ੍ਹਾ ਦੀ ਆਕਸ਼ਨ ਨਹੀਂ ਕਰ ਸਕਦੀ ਤੇ ਜਿੱਥੇ ਆਕਸ਼ਨ ਹੈ ਆਕਸ਼ਨ ਉੱਥੇ ਹੁੰਦੀ ਹੈ ਜਿੱਥੇ ਦਰਿਆ ਦੇ ਦੋਨੇ ਕਿਨਾਰਿਆਂ ਦੇ ਉੱਤੇ ਐਗਰੀਕਲਚਰ ਲੈਂਡ ਨਾ ਹੋਏ ਇੱਥੇ ਦੀ ਐਗਰੀਕਲਚਰ ਲੈਂਡ ਇਹ ਤੇ ਪੱਕੇ ਜ਼ਮੀਨਾਂ ਜਿੰਨੀ ਫਸਲ ਹੁੰਦੀ ਜਿੰਨੀ ਇੱਥੇ ਫਸਲ ਹੋ ਰਹੀ ਹੈ ਪਪਲਰ ਲੱਗੇ ਆ ਕਮਾਂਦ ਲੱਗੇ ਆ ਬਾਗ ਲੱਗੇ ਆ ਤੇ ਇਹ ਤਾਂ ਕਿਨਾ ਮਾਈਨਿੰਗ ਕਰਨਗੇ ਤੇ ਇਹ ਭੁੱਲ ਜਾਣ ਵੀ ਇੱਥੇ ਮਾਈਨਿੰਗ ਹੋਣ ਦੇਾਂਗੇ ਬਿਲਕੁਲ ਮਾਈਨਿੰਗ ਨਹੀਂ ਹੋਣ ਦੇਾਂਗੇ ਇਹ ਇਹ ਡਰਾਉਂਦੇ ਆ ਕਿਸੇ ਨੂੰ ਦਫ਼ਤਰ ਫੇਰਦੇ ਆ ਜੇ ਕਿਸੇ ਨੂੰ ਕੁਝ ਕਰਦੇ ਆ ਤੇ ਮਤ ਭਲੇਖੇ ਤੇ ਰਹਿਣ ਤੇ ਅਸੀਂ ਡਰਾ ਲਾਂਗੇ ਇਹ ਕੋਈ ਵੀ ਡਰਨ ਵਾਲਾ ਨਹੀਂ ਇਹ ਪਿੰਡ ਇਲਾਕਾ ਜਿਹੜਾ ਭੋਇਦਾ ਤੇ ਮੇਰੇ ਦੇ ਅੱਗੇ ਸ਼ਲੋਖਣ ਸੀ ਮੇਰਾ ਹਲਕਾ ਮੇਰਾ ਪਰਿਵਾਰ ਤੇ ਮੇਰੇ ਪਰਿਵਾਰ ਨੂੰ ਕੋਈ ਛੇੜੇਗਾ ਤੇ ਬੰਦੇ ਦਾ ਪੁੱਤ ਬਣਾ ਕੇ ਭੇਜਾਂਗਾ ਇਹ ਸਮਝ ਲੈਣ ਤੁਹਾਡੇ ਮਾਦਮ ਰਾਜ ਮੈਂ ਉਹਨਾਂ ਨੂੰ ਚੇਤਾਵਨੀ ਦੇ ਰਿਹਾ ਤਨਾ ਕਹਿੰਦੇ ਨੇ ਕਿ ਜਿਹਨਾਂ ਤੇ ਜਿਨ੍ਹਾਂ ਨੇ ਹਮਲਾ ਕੀਤਾ ਇੱਕ ਰਾਜਨੀਤਿਕ ਬੰਦਾ ਹੈਗਾ ਕੋਈ ਐਮਐਲਏ ਹੈਗਾ ਉਹਦਾ ਕਰੈਸ਼ਰ ਹੈ ਕੋ ਜਿਹੜਾ ਮਰਜੀ ਰਾਜਨੀਤਿਕ ਹੋਏ ਜਿਹੜਾ ਰਾਜਨੀਤਿਕ ਹੁੰਦਾ ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ ਲੇਕਿਨ ਉਹਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਜੇ ਜਿਸ ਇਲਾਕੇ ਦੇ ਤੁਸੀਂ ਐਮਐਲਏ ਜਿਹੜੇ ਸਟੇਟ ਦੇ ਤੁਸੀਂ ਐਮਐਲਏ ਤੁਸੀਂ ਲੋਕਾਂ ਦੀ ਵੋਟਾਂ ਲੈ ਕੇ ਬਣੇ ਹੋ ਤੇ ਤੁਸੀਂ ਦੂਜੀ ਸਟੇਟ 'ਚ ਆ ਕੇ ਕੰਮ ਕਰਨ ਲੱਗੇ ਹੋ ਤੇ ਇੱਥੇ ਵੀ ਲੋਕੀ ਹੈ ਜੇ ਲੋਕਾਂ ਨੂੰ ਤੁਸੀਂ ਰਾਜੀ ਨਹੀਂ ਰੱਖੋਗੇ ਅਗਰ ਤੁਸੀਂ ਲੋਕਾਂ ਦਾ ਨੁਕਸਾਨ ਕਰੋਗੇ ਤੇ ਫਿਰ ਤੁਸੀਂ ਵੀ ਨੁਕਸਾਨ ਦਿੱਤਾ ਹੋਗੇ ਕਿਹੜੇ ਪਿੰਡ ਦੇ ਵਾਸੀ ਆ ਖੋੜੇ ਸਰਪੰਚੋ ਹਾਂਜੀ ਹਾਂਜੀ ਸਰਪੰਚ ਸਾਹਿਬ ਕੱਲ ਇੱਕ ਹਮਲਾ ਹੁੰਦਾ ਨਜਾਇਜ਼ ਮਾਈਨਿੰਗ ਨੂੰ ਲੈ ਕੇ ਜਦੋਂ ਤੁਹਾਡੇ ਪਿੰਡ ਵਾਲੇ ਵਾਲੇ ਗੱਡੀਆਂ ਰੋਕੀਆਂ ਜਾਂਦੀਆਂ ਕੀ ਮਾਮਲਾ ਸੀਗਾ ਹਮਲਾ ਲਿੰਦਾ ਜਿਹੜਾ ਦੇਖੋ ਸਾਰੇ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਹੋਇਆ ਉਸ ਟਾਈਮ ਵੀ ਮੈਨੂੰ ਲੱਗਾ ਪੜਾਣਾ ਆਇਆ ਮੌਕਾ ਦੇਖਣਾ ਇਹਨਾਂ ਲੋਕਾਂ ਨੇ ਕੀ ਕੀਤਾ ਕਿ ਉਦੋਂ ਵੀ ਮੇਰੇ ਕੋਸ਼ਿਸ਼ ਕੀਤੀ ਇਹਨਾਂ ਟਰੱਕ ਚੜਾਉਣ ਦੀ ਤੇ ਹੁਣ ਜਦੋਂ ਵੀ ਇਹ ਕਿਸੇ ਦੀ ਪੈਲੀ ਜਾਂ ਜ਼ਮੀਨ ਚੋਂ ਰਾਸਤੇ ਚੋਂ ਨਿਕਲਦੇ ਨੇ ਜਦੋਂ ਇਹਨਾਂ ਨੂੰ ਅਸੀਂ ਡੱਕਨੇ ਆ ਤੇ ਉਸੇ ਵੇਲੇ ਕੋਈ ਤੇਜ਼ ਹਥਿਆਰ ਲੈ ਕੇ ਇਹ ਹਮਲਾ ਕਰ ਦਿੰਦੇ ਨੇ ਕੱਲ ਜਿਹੜਾ ਵਾਕਿਆ ਹੋਇਆ ਇਹ ਕਾਫੀ ਵਾਕਿਆ ਵੱਡਾ ਦਾਸ ਰੇ ਨੇ ਨੁਕਸਾਨ ਵੀ ਹੋਇਆ ਦਾ ਹੱਥ ਵੱਡਿਆ ਗਿਆ ਕਿ ਇੱਥੇ ਕੋਈ ਕਾਰਵਾਈ ਹੋਈ ਹੈ ਕਿ ਮੰਗ ਕਰਦੇ ਦੇਖੋ ਪਰਚਾ ਤੇ ਮੇਰੇ ਨਾਲ ਹੋ ਗਿਆ ਤੇ ਅਸੀਂ ਦੇ ਕਹਿੰਦੇ ਆ ਕਿ ਇਹ ਨਾ ਲੋਕਾਂ ਨੂੰ ਨਿਆਂਇਤਾ ਦਾ ਨਾ ਕਰਨ ਇਹ ਨਿਆਂਇਤਾ ਕਰਦੇ ਨਾ ਬਈ ਜੋੜੀ ਵੀ ਕੋ ਕਾਨੂੰਨੀ ਕਾਰਵਾਈ ਕੋਈ ਸਰ ਤੋਂ ਸਰ ਤੋਂ ਹੋਣੀ ਚਾਹੀਦੀ ਵੱਡੇ ਬੈਕਸਾਈਡ ਦੇਖਿਆ ਜਿੱਥੇ ਖੜੇ ਇੱਕ ਪਾਈਪਾਂ ਪਈਆਂ ਸੀ ਕਿ ਲੱਗਦਾ ਇਲੀਗਲ ਸੀਗੀਆਂ ਅਲੀਗਲ ਸੀਗੀਆਂ ਪਈਆਂ ਇਹ ਨਿਆਂਇਤ ਹੀ ਮਤਲਬ ਨ ਪਾਈਪਾਂ ਪੁੱਟੀਆਂ ਜਾ ਰਹੀਆਂ ਹਾਂ ਪੁੱਟੇ ਕਰ ਦੇਣਾ